Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਭਾਜਪਾ ਨੇ ਕੰਗਣਾ ਰਣੌਤ ਦੇ ਬਿਆਨ ਦੇ ਉੱਤੇ ਸਫਾਈ ਦਿੱਤੀ, ਕਿਹਾ ਇਹਦੇ ਬਿਆਨਾਂ ਨਾਲ ਸਾਡਾ ਕੋਈ ਸੰਬੰਧ ਨਹੀਂ। ਜੰਮੂ ਕਸ਼ਮੀਰ ਦੇ ਵਿੱਚ ਨਵਾਂ ਡਰਾਮਾ, ਭਾਜਪਾ ਨੇ ਪੰਜ ਘੰਟਿਆਂ ਵਿੱਚ ਬਦਲੀਆਂ ਤਿੰਨ ਉਮੀਦਵਾਰਾਂ ਦੀਆਂ ਸੂਚੀਆਂ। ਸੰਜੇ ਰਾਏ ਨੇ ਕੋਲਕਾਤਾ ਕਾਂਡ ਦੇ ਵਿੱਚ ਜੁਰਮ ਕਬੂਲਿਆ। ਡਿੰਪੀ ਢਿੱਲੋਂ ਵੱਲੋਂ ਆਮ ਆਦਮੀ ਪਾਰਟੀ ਵਿੱਚ ਜਾਣ ਦਾ ਐਲਾਨ। ਸਹੁਰਾ ਪਰਿਵਾਰ ਨੇ ਹੀ ਮਰਾਈਆਂ ਸਨ ਐਨ ਆਰ ਆਈ ਦੇ ਗੋਲੀਆਂ। ਡੱਲੇਵਾਲ ਤੇ ਸਿਰਸਾ ਨੂੰ ਕਿਰਪਾਨ ਕਾਰਨ ਜਹਾਜ਼ ਦੇ ਵਿੱਚ ਚੜ੍ਹਨ ਤੋਂ ਰੋਕਿਆ। ਪਰਲਜ਼ ਕੰਪਨੀ ਵਾਲੇ ਨਿਰਮਲ ਸਿੰਘ ਭੰਗੂ ਦੀ ਹੋਈ ਮੌਤ। ਕਿਸਾਨਾਂ ਦੀ ਹਰਿਆਣਾ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਫੇਰ ਰਹੀ ਬੇਸਿੱਟਾ। ਜੰਮੂ ਕਸ਼ਮੀਰ ਦੇ ਵਿੱਚ ਕਾਂਗਰਸ ਤੇ ਨੈਸ਼ਨਲ ਕਾਨਫਰੰਸ ਦੇ ਵਿੱਚ ਸੀਟਾਂ ਦੀ ਵੰਡ ਹੋਈ। ਪੰਜਾਬ ਦੇ ਵਿੱਚ ਤੇਤੀ ਸੌ ਤੇ ਉਣੰਜਾ ਲੋਕ ਬਿਜਲੀ ਚੋਰ ਫੜੇ, ਸਾਢੇ ਸੱਤ ਕਰੋੜ ਰੁਪਏ ਦਾ ਜੁਰਮਾਨਾ। ਤੇ ਆਖਰੀ ਖਬਰ, ਭਗਵੰਤ ਮਾਨ ਬਦਲਣਗੇ ਜਲੰਧਰ ਵਾਲਾ ਘਰ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਸਵਰਨ ਸਿੰਘ ਟਹਿਣਾ ਜੀ, ਡਿੰਪੀ ਢਿੱਲੋਂ ਨੇ ਆਪਣੀ ਸਟ੍ਰਾਈਪਸ ਬਦਲ ਲਈਆਂ ਨੇ, ਉਹਨਾਂ ਬਾਰੇ ਸਾਨੂੰ ਦੱਸੋ, ਉਹਨਾਂ ਦੀ ਬੈਕਗ੍ਰਾਉਂਡ ਬਾਰੇ ਵੀ ਦੱਸੋ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਵੀ ਡਿੰਪੀ ਢਿੱਲੋਂ ਨੇ ਹੁਣ ਤੱਕ ਦੋ ਵਾਰ ਵਿਧਾਨ ਸਭਾ ਦੀ ਚੋਣ ਲੜੀ ਹੈ, ਦੋਵੇਂ ਵਾਰ ਉਹ ਰਾਜਾ ਵੜਿੰਗ ਦੇ ਕੋਲੋਂ ਹਾਰੇ ਆ। ਪਰ ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਦੇ ਸਭ ਤੋਂ ਖਾਸਮ ਖਾਸ ਲੋਕਾਂ ਦੇ ਵਿੱਚ ਇੱਕ, ਪੈਸੇ ਵਾਲੇ ਵੀ ਆ, ਟਰਾਂਸਪੋਰਟਰ ਵੱਡੇ, ਉਹਨਾਂ ਦਾ ਰਾਜਾ ਵੜਿੰਗ ਦੇ ਨਾਲ ਚੁੰਝ ਪਹੁੰਚਾ ਬੜਾ ਫਸਿਆ ਰਹਿੰਦਾ ਸੀ। ਰਾਜਾ ਵੜਿੰਗ ਦੇ ਖਿਲਾਫ ਚੋਣ ਲੜਦੇ ਸੀ ਤੇ ਉਹ ਹਾਰ ਜਾਂਦੇ ਸੀ, ਪਰ ਕਦੇ ਕਿਸੇ ਗੱਲ ਕਰਕੇ ਕਦੇ ਕਿਸੇ ਗੱਲ ਕਰਕੇ ਇੱਕ ਦੂਜੇ ਦੇ ਨਾਲ ਚੱਕਰ ਚੱਲਦਾ ਰਹਿੰਦਾ ਸੀ, ਪਰਚੋ ਪਰਚੀ ਵੀ ਹੁੰਦੇ ਰਹੇ ਆ। ਅਚਾਨਕ ਹੀ ਹੁਣ ਪਰਸੋਂ ਖਬਰ ਆਈ ਵੀ ਡਿੰਪੀ ਢਿੱਲੋਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤੀ ਗਈ ਹੈ। ਹੁਣ ਉਸ ਤੋਂ ਬਾਅਦ ਸਾਰੇ ਹੈਰਾਨ ਹੋ ਗਏ ਵੀ ਭਾਈ ਗੱਲ ਕੀ ਬਣ ਗਈ। ਇਹਨਾਂ ਦੇ ਵੱਲੋਂ Facebook ਦੇ ਉੱਤੇ ਲਾਈਵ ਹੋ ਕੇ ਜਾਣਕਾਰੀ ਦਿੱਤੀ ਗਈ। ਇਹਨਾਂ ਨੇ ਕਿਹਾ ਜੀ ਕਿ ਦੇਖੋ, ਸੁਖਬੀਰ ਸਿੰਘ ਬਾਦਲ ਮੇਰੇ ਗੁਰੂ ਵੀ ਆ ਸਿਆਸੀ, ਮੇਰੇ ਵੱਡੇ ਭਰਾ ਵੀ ਆ, ਮੈਂ ਤੀਹ ਪੈਂਤੀ ਸਾਲ ਉਹਨਾਂ ਦੀ ਸੰਗਤ ਕੀਤੀ ਆ, ਮੈਂ ਗਲਤ ਨਹੀਂ ਕਹਿੰਦਾ। ਉਹ ਕਹਿੰਦੇ ਵੀ ਮੈਂ ਹੁਣ ਪੁੱਛੀ ਜਾਂਦਾ ਸੀਗਾ ਵਾਰ-ਵਾਰ ਵੀ ਪ੍ਰਧਾਨ ਸਾਹਿਬ, ਗਿੱਦੜਬਾਹੇ ਜਿਹੜੀ ਜ਼ਿਮਨੀ ਚੋਣ ਆ, ਇਹਦੇ ਵਿੱਚ ਤੁਸੀਂ ਖੜੋਗੇ ਕਿ ਮੇਰੇ ਤੇ ਜ਼ਿੰਮੇਵਾਰੀ ਪਾਉਣ ਲੱਗੇ ਆ? ਉਹ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਆਪਾਂ ਵਿਚਾਰ ਲੈਂਦੇ ਆ, ਕੋਈ ਨਹੀਂ ਬੈਠ ਕੇ ਕਰਾਂਗੇ ਗੱਲ। ਮੈਂ ਫਿਰ ਪੁੱਛਿਆ, ਮੈਂ ਕਿਉਂਕਿ ਮੀਟਿੰਗਾਂ ਕਰੀ ਜਾਂਦਾ, ਵੀ ਪ੍ਰਧਾਨ ਸਾਹਿਬ ਸੁਖਬੀਰ ਬਾਦਲ ਜੀ ਆਪਾਂ ਕੀ ਕਰਨਾ, ਪਲੈਨਿੰਗ ਕੀ ਆਪਣੀ? ਉਹ ਕਹਿੰਦੇ ਕੋਈ ਗੱਲ ਨਹੀਂ, ਕਰ ਲਾਂਗੇ। ਉਹ ਕਹਿੰਦੇ ਗਿੱਦੜਬਾਹੇ ਦੇ ਵਿੱਚ ਇੱਧਰ ਤਾਂ ਮੈਂ ਮੀਟਿੰਗਾਂ ਕਰੀ ਜਾਂਦਾ, ਉਧਰੋਂ ਮਨਪ੍ਰੀਤ ਸਿੰਘ ਬਾਦਲ ਹੋਰੀ ਵੀ ਕਰੀ ਜਾਂਦੇ ਆ। ਤੇ ਜਿਹੜੀ ਮੇਰੇ ਕੋਲੇ ਜਾਣਕਾਰੀ ਆਈ ਵੀ ਮਨਪ੍ਰੀਤ ਬਾਦਲ ਅਕਾਲੀ ਦਲ ਦੇ ਵਿੱਚ ਆ ਰਹੇ ਤੇ ਗਿੱਦੜਬਾਹੇ ਦੀ ਜ਼ਿਮਨੀ ਚੋਣ ਉਹ ਲੜ ਰਹੇ ਆ। ਉਹ ਕਹਿੰਦੇ ਮੈਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿਹਾ ਜੀ ਕਿ ਆਪਾਂ ਇੱਕ ਪਾਸਾ ਕਲੀਅਰ ਕਰ ਦਈਏ ਵੀ ਭਾਈ ਜਾਂ ਤੁਸੀਂ ਚੋਣ ਲੜ ਲਓ ਜਾਂ ਮੈਂ ਲੜ ਲਾਂ ਆਪਣੀ, ਤਾਂ ਚਲੋ ਇੱਕੋ ਗੱਲ ਹੈ ਵੀ ਮਨਪ੍ਰੀਤ ਬਾਦਲ ਦੇ ਬਾਰੇ ਤੁਸੀਂ ਬਿਆਨ ਦੇ ਦਿਓ, ਗੱਲ ਲਕੀਰ ਖਿੱਚ ਦਿਓ ਵੀ ਭਾਈ ਉਹਦਾ ਸਾਡੀ ਨਾਲ ਕੋਈ ਸੰਬੰਧ ਹੈ ਕਿ ਨਹੀਂ ਹੈ। ਉਹ ਕਹਿੰਦੇ ਜਦੋਂ ਮੈਨੂੰ ਪਤਾ ਲੱਗਾ ਵੀ ਮੇਰੇ ਨਾਲ ਧੋਖਾ ਹੋ ਰਿਹਾ, ਤੇ ਫਿਰ ਮੈਂ ਕਿਹਾ ਵੀ ਦੋਵੇਂ ਭਰਾਵਾਂ ਦੇ ਵਿੱਚੋਂ ਮੈਂ ਪਰੇ ਹੀ ਹੋ ਜਾਂਦਾ ਤੇ ਮੈਂ ਹੀ ਅਲਵਿਦਾ ਕਹਿ ਦਿੰਦਾ, ਤੇ ਮੈਂ ਇਹਨਾਂ ਦੇ ਵਿੱਚ ਜੇਕਰ ਨਹੀਂ ਰਹਿੰਦਾ ਕੀ ਪਤਾ ਭਰਾ ਇਕੱਠੇ ਹੀ ਹੋ ਜਾਣ। ਤੇ ਅੱਜ ਉਹਨਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਭਾਈ ਮੈਂ ਆਮ ਆਦਮੀ ਪਾਰਟੀ ਵਿੱਚ ਜਾਣ ਨੂੰ ਤਿਆਰ ਹਾਂ, ਭਗਵੰਤ ਮਾਨ ਹੋਰੀ ਗਿੱਦੜਬਾਹੇ ਦੇ ਵਿੱਚ ਆਉਣਗੇ ਤੇ ਮੈਂ ਚਲਾ ਜਾਊਂਗਾ, ਜੇ ਮੈਨੂੰ ਟਿਕਟ ਦਿੱਤੀ ਮੈਂ ਚੋਣ ਲੜੂੰਗਾ ਵੀ। ਇਹ ਬਿਲਕੁਲ ਉਵੇਂ ਹੋਈ ਪਈ ਹੈ ਥਿੰਦ ਸਾਹਿਬ ਗੱਲ ਜਿਵੇਂ ਮਹਿੰਦਰ ਭਗਤ ਨੂੰ ਲੈ ਕੇ ਆਂਦਾ ਸੀ ਬੀਜੇਪੀ ਦੇ ਵਿੱਚੋਂ ਆਮ ਆਦਮੀ ਪਾਰਟੀ 'ਚ, ਜਲੰਧਰ ਦੀ ਜ਼ਿਮਨੀ ਚੋਣ ਦੇ ਵਿੱਚ ਟਿਕਟ ਦਿੱਤੀ ਗਈ, ਉਹਨੂੰ ਵਿਧਾਇਕ ਬਣਾ ਲਿਆ ਗਿਆ। ਮੈਨੂੰ ਲੱਗਦਾ ਵੀ ਡਿੰਪੀ ਢਿੱਲੋਂ ਨੂੰ ਵੀ ਆਉਂਦੇ ਸਮੇਂ ਦੇ ਵਿੱਚ ਜੇਕਰ ਉਹ ਆਮ ਆਦਮੀ ਪਾਰਟੀ 'ਚ ਗਿਆ ਤੇ ਇੱਥੋਂ ਗਿੱਦੜਬਾਹੇ ਤੋਂ ਟਿਕਟ ਮਿਲ ਸਕਦੀ ਹੈ।
ਹੂੰ ਅੱਛਾ, ਪੰਜਾਬ ਦੇ ਵਿੱਚ ਕਿੰਨੇ ਬਿਜਲੀ ਚੋਰ ਫੜੇ ਨੇ? ਇਹਨਾਂ ਵਿੱਚ ਕੋਈ ਇੰਡਸਟਰੀਅਲਿਸਟ ਵੀ ਹੈਗੇ ਨੇ?
ਦੇਖੋ ਥਿੰਦ ਸਾਹਿਬ, ਗੱਲ ਇਹ ਜੀ ਕਿ ਨਾ ਲੋਕਾਂ ਦੇ ਕਿਰਦਾਰ ਮਰ ਗਏ ਥਿੰਦ ਸਾਹਿਬ, ਹੋਰ ਤਾਂ ਮੈਂ ਇਹਦੇ ਬਾਰੇ ਕੀ ਟਿੱਪਣੀ ਕਰਾਂ, ਕਿਉਂਕਿ ਗੱਲ ਇਹ ਵੀ ਜਦੋਂ ਹੁਣ ਛੇ ਸੌ ਯੂਨਿਟ ਤਾਂ ਹਰ ਘਰ ਨੂੰ ਬਿਜਲੀ ਮਾਫ ਆ। ਮੰਨ ਲਓ ਸਾਡੇ ਘਰੇ ਮੀਟਰ ਲੱਗਾ ਬਿਜਲੀ ਦਾ ਇੱਕ, ਛੇ ਸੌ ਯੂਨਿਟ ਸਾਨੂੰ ਮਾਫ ਆ, ਤੁਹਾਡੇ ਘਰੇ ਲੱਗਾ ਤੁਹਾਨੂੰ ਮਾਫ ਆ। ਪਰ ਜੇ ਛੇ ਸੌ ਯੂਨਿਟ ਤੋਂ ਵੱਧ ਛੇ ਸੌ ਤੇ ਇੱਕ ਯੂਨਿਟਾਂ ਹੋ ਗਈਆਂ, ਫਿਰ ਆਪਾਂ ਨੂੰ ਪਿਛਲੇ ਛੇ ਸੌ ਯੂਨਿਟ ਦੇ ਪੈਸੇ ਵੀ ਪੈਂਦੇ ਆ, ਪਰ ਪੰਜ ਸੌ ਨੜਿਨਵੇਂ ਤਾਂ ਕੁਛ ਨਹੀਂ ਹੁੰਦਾ ਗਾ, ਕੋਈ ਪੈਸਾ ਨਹੀਂ ਪੈਂਦਾ। ਮਤਲਬ ਇਹ ਵੀ ਦੋ ਮਹੀਨਿਆਂ ਬਾਅਦ ਪੰਜਾਬ ਦੇ ਵਿੱਚ ਘਰੇਲੂ ਖਪਤਕਾਰਾਂ ਨੂੰ ਬਿੱਲ ਆਉਂਦਾ, ਸਾਲ 'ਚ ਛੇ ਬਿੱਲ ਆਉਂਦੇ ਆ। ਜਦੋਂ ਦੋ ਮਹੀਨੇ ਦੀ ਛੇ ਸੌ ਯੂਨਿਟਾਂ, ਮਤਲਬ ਇਹ ਜੀ ਕਿ ਮਹੀਨੇ ਦੀਆਂ ਤਿੰਨ ਸੌ ਯੂਨਿਟਾਂ ਤੇ ਮਤਲਬ ਇੱਕ ਦਿਨ ਦੀਆਂ ਸਾਨੂੰ ਦਸ ਯੂਨਿਟਾਂ ਮਿਲਦੀਆਂ ਮੁਫਤ ਦੇ ਵਿੱਚ ਵਰਤੋਂ ਯੋਗ। ਉਸ ਤੋਂ ਅਗਲੀ ਗੱਲ ਹੈ ਜੀ, ਕਈ ਲੋਕ ਏਸੀ ਵੀ ਲਾਉਂਦੇ ਆ, ਕਈ ਲੋਕਾਂ ਕੋਲੇ ਫਰਿੱਜਾਂ ਵੀ ਆ, ਕਈ ਲੋਕਾਂ ਕੋਲ ਹੋਰ ਕੁਝ ਵੀ ਆ। ਉਹ ਹੁਣ ਚਾਹੁੰਦੇ ਵੀ ਏਸੀ ਵੀ ਚੱਲਣ ਤੇ ਬਿੱਲ ਵੀ ਜ਼ੀਰੋ ਆਵੇ, ਤੇ ਬਹੁਤੇ ਇਹਨਾਂ ਦੇ ਵਿੱਚੋਂ ਚੋਰ ਉਹ ਫੜੇ ਗਏ ਆ। ਬਿਜਲੀ ਮਹਿਕਮਾ ਜਿਹੜਾ ਉਹਦੇ ਵੱਲੋਂ ਕੁੱਲ ਤੇਤੀ ਸੌ ਤੇ ਉਣੰਜਾ ਬਿਜਲੀ ਚੋਰ ਫੜੇ ਗਏ ਆ। ਹੁਣ ਸੱਤ ਕਰੋੜ ਤੇ ਛਿਆਹਠ ਲੱਖ ਰੁਪਏ ਦਾ ਜੁਰਮਾਨਾ ਦਰਜ ਕੀਤਾ ਗਿਆ, ਸਾਰਿਆਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਗੱਲ ਕਹੀ ਹੈ ਵੀ ਭਾਈ ਅਸੀਂ ਦੂਜੇ ਦਿਨ ਯਾਨੀ ਕਿ ਅੱਜ ਵੀ ਬਾਈ ਹਜ਼ਾਰ ਦੋ ਸੌ ਅਠਾਸੀ ਬਿਜਲੀ ਕਨੈਕਸ਼ਨਾਂ ਦੀ ਪੜਤਾਲ ਕੀਤੀ ਆ, ਅੱਜ ਬਾਰਾਂ ਸੌ ਤੇ ਚੁਹੱਤਰ ਚੋਰ ਫੜੇ ਗਏ ਆ। ਇਸ ਤੋਂ ਪਹਿਲਾਂ ਵੀ ਕਈ ਫੜੇ ਗਏ ਸੀ। ਉਹਨਾਂ ਨੇ ਕਿਹਾ ਜੀ ਕਿ ਮੁਫਤ ਦੀ ਬਿਜਲੀ ਲੈ ਕੇ ਵੀ ਲੋਕ ਟਲਦੇ ਨਹੀਂ ਤੇ ਆਹ ਹਰਕਤਾਂ ਕਰਦੇ।
ਜਿਹੜੀ ਤੁਸੀਂ ਖਬਰ ਦਿੱਤੀ ਸੀ ਵੀ ਸਹੁਰੇ ਪਰਿਵਾਰ ਨੇ ਮਰਵਾਈਆਂ ਗੋਲੀਆਂ ਐਨ ਆਰ ਆਈ ਦੇ, ਐਨ ਆਰ ਆਈ ਦੇ ਇੱਕ ਦੇ ਘਰ ਆ ਕੇ ਗੋਲੀਆਂ ਮਾਰ ਗਏ ਸੀ, ਉਹ ਪੂਰਾ ਕਿੱਸਾ ਕੀ ਹੈ?
ਕਿੱਸਾ ਸਿੰਘ ਸਾਹਿਬ ਇਹ ਹੈ ਜੀ ਕਿ ਇਹ ਅੰਮ੍ਰਿਤਸਰ ਦੀ ਆਪਾਂ ਖਬਰ ਸਾਂਝੀ ਕੀਤੀ ਸੀ ਪਿਛਲੇ ਦਿਨੀ red fm ਦੇ ਉੱਤੇ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਸੁਖਚੈਨ ਸਿੰਘ ਨਾਂ ਦਾ ਅਮਰੀਕਾ ਤੋਂ ਆਇਆ ਵਿਅਕਤੀ ਹੈ, ਨੌਜਵਾਨ, ਪਿਛਲੇ ਕਾਫੀ ਲੰਮੇ ਸਮੇਂ ਤੋਂ ਆਪਣੇ ਇੱਥੇ ਰਹਿੰਦਾ, ਬੱਚਿਆਂ ਦੇ ਨੂੰ ਪਾਲਦਾ ਉਹ। ਇਹਦਾ ਵਿਆਹ ਹੋਇਆ ਸੀਗਾ ਜੀ ਕਈ ਸਾਲ ਪਹਿਲਾਂ, ਫਿਰ ਇਹਦੀ ਘਰ ਵਾਲੀ ਨੇ ਪਤਾ ਨਹੀਂ ਕਿਹੜੇ ਕਾਰਨ ਕਰਕੇ ਖੁਦਕੁਸ਼ੀ ਕਰ ਲਈ। ਫਿਰ ਪੁਲਿਸ ਦੇ ਕੇਸ ਦੇ ਵਿੱਚ ਉਹਦਾ ਨਾਂ ਨਿਕਲ ਗਿਆ ਸੀਗਾ ਵੀ ਇਹਦਾ ਕੋਈ ਕਸੂਰ ਨਹੀਂ ਹੈਗਾ। ਇਹਨੇ ਫਿਰ ਆਪਣੀ ਜ਼ਿੰਦਗੀ ਦਾ ਤੋਪਾ ਨਵੇਂ ਸਿਰੇ ਤੋਂ ਭਰਿਆ ਤੇ ਇਹਨੇ ਕਿਤੇ ਹੋਰ ਵਿਆਹ ਕਰਵਾ ਲਿਆ। ਜਿਹੜਾ ਇਹਦਾ ਸਾਬਕਾ ਸਹੁਰਾ ਪਰਿਵਾਰ ਆ ਉਹ ਇਹਨੂੰ ਮਰਵਾਉਣਾ ਚਾਹੁੰਦਾ। ਪੁਲਿਸ ਨੇ ਹੁਣ ਸਾਬਕਾ ਸਹੁਰੇ ਨੂੰ ਵੀ ਗ੍ਰਿਫਤਾਰ ਕਰ ਲਿਆ, ਉਹਦੇ ਬਾਕੀ ਦੋਸਤਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਇਹਨਾਂ ਨੇ ਕਬੂਲ ਵੀ ਕਰ ਲਿਆ ਵੀ ਭਾਈ ਅਸੀਂ ਹੀ ਆਪਦੇ ਸਾਬਕਾ ਜਵਾਈ ਨੂੰ ਮਰਾਉਣਾ ਚਾਹੁੰਦੇ ਸੀਗੇ। ਉਹ ਸਾਰੀਆਂ ਗੱਲਾਂ ਕਬੂਲ ਕਰ ਲਈਆਂ, ਚਾਰ ਪੰਜ ਜਣੇ ਗ੍ਰਿਫਤਾਰ ਵੀ ਕੀਤੇ ਆ। ਅਮਰੀਕਾ ਦੇ ਵਿੱਚੋਂ ਹੀ ਸੈਟਿੰਗ ਕੀਤੀ ਗਈ ਸੀ, ਪੈਸੇ ਇਹਨਾਂ ਜਿਹੜੇ ਬੰਦੇ ਆ ਗੈਂਗਸਟਰ ਕਹਿ ਲਈਏ ਜਾਂ ਆਪਾਂ ਕਹਿ ਲਈਏ ਵੀ ਭਾਈ ਹਮਲਾਵਰ, ਉਹਨਾਂ ਦੇ ਖਾਤੇ 'ਚ ਪੈਸੇ ਪਾਏ ਸੀਗੇ। ਇਹ ਦੋ ਜਣੇ ਜਿਹੜੇ ਕਿ ਗੋਲੀਆਂ ਮਾਰ ਕੇ ਗਏ ਆ, ਦੋ ਗੋਲੀਆਂ ਮਾਰੀਆਂ, ਇੱਕ ਜਬਾੜੇ 'ਚ ਵੱਜੀ ਆ, ਇੱਕ ਮੋਢੇ 'ਚ ਵੱਜੀ ਆ, ਮੁੰਡਾ ਹਸਪਤਾਲ ਦੇ ਵਿੱਚ ਦਾਖਲ ਆ। ਤੇ ਗੱਲ ਅਸਲ ਦੇ ਵਿੱਚ ਇਹ ਜੀ ਕਿ ਉਹ ਕਹਿੰਦਾ ਵੀ ਭਾਈ ਅਸੀਂ ਇਹਨਾਂ ਦੁਸ਼ਮਣੀ ਕੱਢਣੀ ਸੀਗੀ।
ਤੇ ਹੁਣ ਹਲੇ ਇਸ ਗੱਲ ਨੂੰ ਕਲੀਅਰ ਨਹੀਂ ਕੀਤਾ ਗਿਆ ਪੁਲਿਸ ਦੇ ਵੱਲੋਂ ਵੀ ਜਿਹੜੇ ਗੋਲੀਆਂ ਮਾਰਨ ਵਾਲੇ ਆ, ਇੱਕ ਦੇ ਉੱਤੇ ਦਸ ਪਰਚੇ ਪਹਿਲਾਂ ਦਰਜ ਹੈ, ਇੱਕ ਦੇ ਉੱਤੇ ਐਨਡੀਪੀਐਸ ਦੇ ਪਹਿਲਾਂ ਪਰਚੇ ਦਰਜ ਹੋਰ ਹੈ, ਵੀ ਇਹ ਗ੍ਰਿਫਤਾਰ ਹੋਏ ਕਿ ਨਹੀਂ ਹੋਏ। ਪਰ ਅੱਜ ਇਸ ਮਾਮਲੇ ਵਿੱਚ ਪੁਲਿਸ ਨੇ ਤਿੰਨ ਬੰਦੇ ਹੋਰ ਚੱਕੇ।
ਜਿਹੜੇ ਮੋਟਰਸਾਈਕਲ ਵਾਲੇ ਮੁੰਡੇ ਸੀ, ਉਹ ਭਾੜੇ ਦੇ ਕਾਤਲ ਸੀ?
ਬਿਲਕੁਲ ਜੀ ਬਿਲਕੁਲ, ਉਹ ਭਾੜੇ ਦੇ ਕਾਤਲ ਆ। ਉਹਨਾਂ ਦੇ ਖਾਤੇ ਦੇ ਵਿੱਚ ਅਮਰੀਕਾ ਤੋਂ ਪੈਸੇ ਪਾਏ ਗਏ, ਫੋਟੋ ਭੇਜੀ ਗਈ ਵੀ ਇਸ ਘਰ ਦੇ ਵਿੱਚ ਜਾ ਕੇ ਬੰਦਾ ਠੋਕਣਾ ਹੈ ਤੁਸੀਂ, ਮਾਰਨ ਆਏ ਸੀ। ਪਰ ਗੱਲ ਇਹ ਵੀ ਜਦੋਂ ਦੋ ਗੋਲੀਆਂ ਮਾਰੀਆਂ ਤੇ ਤੀਜੀ ਵਾਰ ਵਿੱਚ ਉਹਦੇ ਕਾਰਤੂਸ ਫਸ ਗਿਆ, ਗੋਲੀ ਫਸ ਗਈ, ਪਿਸਤੌਲ ਚੱਲਿਆ ਨਹੀਂ।
ਹੂੰ ਤੇ ਡੱਲੇਵਾਲ ਤੇ ਸਰਸਾ ਨਾਲ ਕੀ ਹੋਈ ਹੈ? ਜਹਾਜ਼ ਚੜ੍ਹਨ ਨਹੀਂ ਦਿੱਤਾ?
ਹਾਂ ਬਿਲਕੁਲ ਜੀ, ਆਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਉਹ 'ਚ ਜਗਜੀਤ ਸਿੰਘ ਡੱਲੇਵਾਲ ਤੇ ਬਲਦੇਵ ਸਿੰਘ ਸਿਰਸਾ ਤੇ ਇੱਕ ਹੋਰ ਵਿਅਕਤੀ ਹੈ, ਇਹ ਤਿੰਨੋਂ ਜਾਣੇ ਜਿਹੜੇ ਆ ਉਹ ਹੈਗੇ ਨੇ ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤਪਾਨ ਕੀਤਾ ਹੋਇਆ, ਇਹਨਾਂ ਨੇ ਗਾਤਰੇ ਪਾਏ ਹੋਏ ਆ। ਤੇ ਇਹਨਾਂ ਨੇ ਗੱਲ ਕਹੀ ਹੈ ਜੀ ਕਿ ਦਿੱਲੀ ਏਅਰਪੋਰਟ ਦੇ ਉੱਤੇ ਖੜ ਕੇ ਇਹਨਾਂ ਨੇ ਵੀਡੀਓ ਬਣਾਈ ਆ, ਹੱਥ ਦੇ ਵਿੱਚ ਇਹਨਾਂ ਦੇ ਬੋਰਡਿੰਗ ਪਾਸ ਵੀ ਹੈ। ਡੱਲੇਵਾਲ ਨੇ ਤੇ ਸਿਰਸਾ ਹੋਰਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਤਾਮਿਲਨਾਡੂ ਦੇ ਵੱਲ ਚੱਲੇ ਸੀ, ਉੱਥੇ ਕਿਸਾਨ ਮਹਾਪੰਚਾਇਤ ਹੋ ਰਹੀ ਹੈ ਤੇ ਸਾਨੂੰ ਅਸੀਂ ਟਿਕਟ ਲਈ ਹੋਈ ਆ, ਬੋਰਡਿੰਗ ਪਾਸ ਸਾਨੂੰ ਮਿਲ ਗਿਆ, ਪਰ ਸਾਨੂੰ ਜਹਾਜ਼ 'ਚ ਬਹਿਣ ਨਹੀਂ ਦਿੱਤਾ। ਕਹਿੰਦੇ ਵੀ ਤੁਹਾਡੇ ਕਿਰਪਾਨਾਂ ਪਾਈਆਂ, ਇਸ ਕਰਕੇ ਤੁਸੀਂ ਨਹੀਂ ਬਹਿ ਸਕਦੇ ਜਹਾਜ਼ ਦੇ ਵਿੱਚ। ਫਿਰ ਉਹ ਕਹਿੰਦੇ ਵੀ ਸਾਨੂੰ ਉਹਨਾਂ ਨੇ ਦੋ ਟੋਕੀ ਕਹਿਤਾ ਵੀ ਭਾਈ ਨਾ। ਉਹ ਡੱਲੇਵਾਲ ਹੋਰਾਂ ਨੇ ਕਿਹਾ ਜੀ ਅਸੀਂ ਪਹਿਲਾਂ ਵੀ ਕਈ ਵਾਰ ਕਿਰਪਾਨ ਸਮੇਤ ਸਫ਼ਰ ਕੀਤਾ ਹੈਗਾ ਡੋਮੈਸਟਿਕ ਫਲਾਈਟ ਦੇ ਵਿੱਚ। ਕੇਂਦਰ ਦੀ ਸਰਕਾਰ ਦੇ ਵੱਲੋਂ ਇਹ ਜਾਣ ਕੇ ਕਿ ਇਸ ਵੇਲੇ ਕਿਸਾਨ ਅੰਦੋਲਨ ਨੂੰ ਇੱਕ ਵਾਰੀ ਫਿਰ ਹੁਲਾਰਾ ਮਿਲ ਰਿਹਾ ਵੀ ਜੇ ਇੱਥੋਂ ਕਿਸਾਨ ਤਾਮਿਲਨਾਡੂ ਦੇ ਵੱਲ ਆ ਗਏ, ਉੱਥੋਂ ਕਿਤੇ ਹੋਰ ਜਾਣਗੇ ਤੇ ਇਹਦੇ ਨਾਲ ਕਿਸਾਨ ਅੰਦੋਲਨ ਹੋਰ ਮਜ਼ਬੂਤ ਨਾ ਹੋ ਜੇ, ਡਰਦੀ ਹੋਈ ਸਰਕਾਰ ਦੇ ਵੱਲੋਂ ਉਹ ਕਹਿੰਦੇ ਜੀ ਇਹ ਸਾਰਾ ਕੁਝ ਕਰਵਾਇਆ ਜਾ ਰਿਹਾ ਹੈ।
ਹੂੰ ਹੂੰ ਅੱਛਾ, ਇਹ ਦੱਸੋ ਵੀ ਜੰਮੂ ਕਸ਼ਮੀਰ 'ਚ ਇੱਕ ਤਾਂ ਡਰਾਮਾ ਹੋ ਰਿਹਾ ਇੱਕ ਪਾਸੇ, ਕਹਿੰਦੇ ਤੁਸੀਂ ਦੱਸਿਆ ਵੀ ਪੰਜ ਘੰਟਿਆਂ ਲਈ ਬਦਲੀਆਂ ਕੀਤੀਆਂ ਗਈਆਂ ਕਾਫੀ ਪੰਜ ਘੰਟਿਆਂ ਦੇ, ਦੂਜੇ ਪਾਸੇ ਇੱਕ ਗੱਠਜੋੜ ਵੀ ਹੋ ਗਿਆ ਕਾਂਗਰਸ ਦਾ।
ਹਾਂ ਬਿਲਕੁਲ ਥਿੰਦ ਸਾਹਿਬ, ਅਸਲ ਦੇ ਵਿੱਚ ਨਾ ਦਸ ਵਰਿਆਂ ਬਾਅਦ ਇੱਥੇ ਵੋਟਾਂ ਪੈਣ ਲੱਗੀਆਂ। ਵੀਹ ਸੌ ਚੌਦਾਂ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ, ਹੁਣ ਦਸ ਸਾਲਾਂ ਬਾਅਦ ਇੱਥੇ ਵੋਟਾਂ ਫੇਰ ਪੈਣ ਲੱਗੀਆਂ। ਤੇ ਬੀਜੇਪੀ ਆ ਜਿਹੜੀ ਉਹ ਚਾਹੁੰਦੀ ਆ ਕਿ ਧਾਰਾ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਇਹ ਗੱਲ ਜਾਵੇ ਸਿਰੇ ਤੇ ਲੱਗ ਜੇ ਵੀ ਭਾਈ ਸਾਡੀ ਹੀ ਸਰਕਾਰ ਬਣਨੀ ਸੀ, ਲੋਕ ਸਾਥੋਂ ਬੜੇ ਸੰਤੁਸ਼ਟ ਹੈਗੇ ਆ। ਤੇ ਜਿਹੜੀ ਅੱਜ ਬੀਜੇਪੀ ਨੇ ਪਹਿਲੀ ਆਪਣੀ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਤਿੰਨਾਂ ਪੜਾਵਾਂ ਦੀਆਂ, ਕਿਉਂਕਿ ਤਿੰਨ ਪੜਾਵਾਂ 'ਚ ਉੱਥੇ ਵੋਟਾਂ ਪੈਣੀਆਂ, ਪਹਿਲੀ ਸੂਚੀ ਜਾਰੀ ਜਿਹੜੀ ਕੀਤੀ ਆ ਉਹ ਸਵੇਰੇ ਦਸ ਵਜੇ ਆਈ। ਇਹਦੇ ਵਿੱਚ ਤਿੰਨਾਂ ਪੜਾਵਾਂ ਦੇ ਚੁਤਾਲੀ ਉਮੀਦਵਾਰਾਂ ਦੇ ਨਾਂ ਸੀਗੇ, ਪਰ ਥੋੜੇ ਕੁ ਸਮੇਂ ਦੇ ਵਿੱਚ ਹੀ ਇਸ ਸੂਚੀ ਨੂੰ ਡਿਲੀਟ ਕਰਤਾ। ਫਿਰ ਭਾਜਪਾ ਦੇ ਦਫ਼ਤਰ ਦੇ ਵਿੱਚ ਪ੍ਰਦਰਸ਼ਨ ਸ਼ੁਰੂ ਹੋ ਗਿਆ ਵਰਕਰਾਂ ਨੇ। ਉਹ ਕਹਿੰਦੇ ਜੀ ਕਿ ਜਿਹੜੇ ਪੈਰਾਸ਼ੂਟ ਰਾਹੀਂ ਆਏ ਬੰਦੇ, ਤੁਸੀਂ ਉਹਨਾਂ ਨੂੰ ਟਿਕਟਾਂ ਕਿਵੇਂ ਦੇ ਰਹੇ ਆ? ਬੰਦੇ ਦਸ ਦਸ ਸਾਲ ਤੋਂ ਮਿਹਨਤ ਕਰ ਰਹੇ ਆ ਤੇ ਤੁਸੀਂ ਕਾਂਗਰਸ ਦੇ ਵਿੱਚੋਂ ਆਏ ਨੂੰ ਹੋਰ ਪਾਰਟੀਆਂ ਚੋਂ ਆਏ ਬੰਦੇ ਨੂੰ ਟਿਕਟਾਂ ਦੇ ਰਹੇ ਆ। ਰੌਲਾ ਪੈ ਗਿਆ। ਜਦੋਂ ਗੱਲ ਹਾਈਕਮਾਨ ਤੱਕ ਪਹੁੰਚ ਗਈ ਤਾਂ ਪਹਿਲੀ ਲਿਸਟ ਜਾਰੀ ਹੋਣ ਤੋਂ ਦੋ ਘੰਟੇ ਬਾਅਦ ਦੁਪਹਿਰੇ ਬਾਰਾਂ ਵਜੇ ਇੱਕ ਨਵੀਂ ਸੂਚੀ ਆ ਗਈ।
ਹੂੰ ਹੂੰ
ਇਹਦੇ ਵਿੱਚ ਸਿਰਫ ਪਹਿਲੇ ਫੇਜ਼ ਦੇ, ਪਹਿਲੇ ਪੜਾਅ ਦੇ ਸਿਰਫ ਪੰਦਰਾਂ ਕੈਂਡੀਡੇਟ ਦੇ ਨਾਂ ਰੱਖੇ ਗਏ। ਜਿਹੜਾ ਉੱਥੋਂ ਦਾ ਬੀਜੇਪੀ ਦਾ ਪ੍ਰਧਾਨ ਰਵਿੰਦਰ ਰੈਣਾ, ਉਹਨੇ ਕਿਹਾ ਜੀ ਕਿ ਸਾਡਾ ਹੁਣ ਧਿਆਨ ਸਿਰਫ ਪਹਿਲੇ ਪੜਾਅ ਦੇ ਉੱਤੇ, ਜਿਹੜਾ ਕਿ ਅਠਾਰਾਂ ਸਤੰਬਰ ਨੂੰ ਵੋਟਾਂ ਪੈਣੀਆਂ, ਬਾਕੀ ਗੱਲਾਂ ਅਸੀਂ ਬਾਅਦ ਚ ਕਰਾਂਗੇ। ਫਿਰ ਉਸ ਤੋਂ ਬਾਅਦ ਥਿੰਦ ਸਾਹਿਬ ਦੋ ਵੱਜ ਕੇ ਪੰਤਾਲੀ ਮਿੰਟ ਦੇ ਉੱਤੇ ਤੀਜੀ ਲਿਸਟ ਆ ਗਈ।
ਇਹਦੇ ਵਿੱਚ ਸਿਰਫ ਇੱਕ ਬੰਦੇ ਦਾ ਨਾਂ ਸੀਗਾ। ਸੋ ਬੀਜੇਪੀ ਨੂੰ ਚੰਗਾ ਤੇ ਪਾਏਦਾਰ ਬੰਦਾ ਲੱਭਣਾ ਔਖਾ ਹੋਇਆ ਪਿਆ। ਜੇ ਮੰਨ ਲਓ ਆਲੇ ਦੁਆਲੇ ਕਿਸੇ ਬੰਦੇ ਨੂੰ ਲੈਂਦੇ ਆ, ਨਾਲ ਦੀ ਨਾਲ ਰੌਲਾ ਪੈ ਜਾਂਦਾ। ਪਰ ਇਸੇ ਦਰਮਿਆਨ ਅੱਜ ਪਤਾ ਲੱਗਾ ਵੀ ਰਾਹੁਲ ਗਾਂਧੀ ਤੇ ਫਾਰੂਕ ਅਬਦੁੱਲਾ ਦੋਵਾਂ ਦੇ ਵੱਲੋਂ ਆਪਣੀਆਂ ਪਾਰਟੀਆਂ ਦੀਆਂ ਜਿਹੜੀਆਂ ਹੈਗੀਆਂ ਸੀਟਾਂ ਦੀ ਵੰਡ ਕਰ ਲਈ ਗਈ ਹੈ। ਪਤਾ ਇਹ ਲੱਗਾ ਵੀ ਨੱਬੇ ਸੀਟਾਂ ਕੁੱਲ ਇੱਥੇ, ਨੈਸ਼ਨਲ ਕਾਨਫਰੰਸ ਆ ਜਿਹੜੀ ਅਬਦੁੱਲਾ ਹੋਰਾਂ ਦੀ, ਉਹ ਇਕਵੰਜਾ ਸੀਟਾਂ ਤੇ ਚੋਣ ਲੜੂਗੀ, ਕਾਂਗਰਸ ਇੱਥੇ ਬੱਤੀ ਸੀਟਾਂ ਤੇ ਚੋਣ ਲੜੂਗੀ। ਪੰਜ ਸੀਟਾਂ ਜਿਹੜੀਆਂ ਵੱਖਰੀਆਂ ਰੱਖੀਆਂ ਗਈਆਂ, ਦੋ ਸੀਟਾਂ ਸੀਪੀਆਈਐਮ ਨੂੰ ਮਿਲਣਗੀਆਂ, ਪੈਂਥਰ ਪਾਰਟੀ ਨੂੰ ਮਿਲਣਗੀਆਂ ਟਿਕਟਾਂ। ਬੱਤੀ ਆ ਜਿਹੜੀਆਂ ਉਹ ਕਾਂਗਰਸ ਦੀ ਝੋਲੀ ਦੇ ਵਿੱਚ ਹੈ ਤੇ ਇਕਵੰਜਾ ਨੈਸ਼ਨਲ ਕਾਨਫਰੰਸ ਦੀ ਝੋਲੀ ਦੇ ਵਿੱਚ ਸੀਟਾਂ ਪਈਆਂ।
ਅੱਛਾ, ਕੰਗਣਾ ਰਣੌਤ ਦੇ ਬਿਆਨਾਂ ਦੀ ਸਫਾਈ ਕੌਣ ਦੇ ਰਿਹਾ? ਭਾਜਪਾ ਵਾਲੇ ਵਕਾਲਤ ਕਰ ਰਹੇ ਉਹਦੀ?
ਨਹੀਂ, ਦੇਖੋ ਜੀ, ਅਸਲ ਦੇ ਵਿੱਚ ਕੰਗਣਾ ਰਣੌਤ ਮੂੰਹ ਫੱਟੀ ਇੰਨੀ ਬਣ ਚੁੱਕੀ ਇੱਥੇ ਸਭ, ਕਦੇ ਕੁਛ ਤੇ ਕਦੇ ਕੁਛ ਅੱਗ ਲਾਉਣ ਵਾਲੀਆਂ ਗੱਲਾਂ ਚੱਲਦੀਆਂ। ਮੇਰਾ ਖਿਆਲ ਹੈ ਵੀ ਸਾਡੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਕਈਆਂ ਨੂੰ ਤਾਂ ਪਤਾ ਹੋਣਾ ਵੀ ਗੱਲ ਹੋਈ ਕੀ ਹੈ। ਇੱਕ ਹਿੰਦੀ ਅਖਬਾਰ ਨੂੰ, ਹਿੰਦੀ ਮੀਡੀਆ ਅਦਾਰੇ ਨੂੰ ਉਹਨੇ ਇੰਟਰਵਿਊ ਦਿੱਤੀ ਹੈ। ਪੱਤਰਕਾਰ ਨੇ ਉਹਨੂੰ ਇਹ ਪੁੱਛਿਆ ਜੀ ਕਿ ਕੀ ਭਾਰਤ ਦੇ ਵਿੱਚ ਬੰਗਲਾਦੇਸ਼ ਵਾਲੇ ਹਾਲਾਤ ਬਣ ਸਕਦੇ ਆ? ਉਹ ਕਹਿੰਦੀ ਬਿਲਕੁਲ ਬਣ ਸਕਦੇ ਸੀ। ਕਿਵੇਂ? ਉਹ ਕਹਿੰਦਾ, ਉਹ ਕਹਿੰਦੀ ਜੀ ਦੇਖੋ, ਕਿਸਾਨ ਅੰਦੋਲਨ ਚੱਲਿਆ ਤੇ ਕਿਸਾਨ ਅੰਦੋਲਨ ਦੇ ਵਿੱਚ ਬੰਗਲਾਦੇਸ਼ ਵਾਲੇ ਹਾਲਾਤ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਕਿਸਾਨ ਅੰਦੋਲਨ ਦੇ ਵਿੱਚ ਰੇਪ ਕੀਤੇ ਗਏ ਔਰਤਾਂ ਦੇ ਨਾਲ, ਬੰਦੇ ਮਾਰ ਕੇ ਲਾਸ਼ਾਂ ਟੰਗੀਆਂ ਗਈਆਂ। ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਚੱਲਦੀ ਹੈ, ਕਾਨੂੰਨ ਕੋਈ ਵੀ ਹੱਥ ਦੇ ਵਿੱਚ ਲੈ ਲੈਂਦਾ, ਕਹਿ ਦਿੰਦੇ ਜੀ ਕਿ ਮੈਂ ਆਪਦਾ ਫੈਸਲਾ ਆਪੇ ਇਨਸਾਫ ਕਰ ਲੂੰਗਾ। ਉਹ ਕਹਿੰਦੇ ਜੀ ਇਹ ਤਾਂ ਕੇਂਦਰ ਦੀ ਸਰਕਾਰ ਨੇ ਸਾਰਾ ਕੁਝ ਵਾਚ ਕਰਕੇ ਤੇ ਥੋੜੇ ਕੁ ਸਮੇਂ ਬਾਅਦ ਇਹ ਕਾਨੂੰਨ ਖੇਤੀ ਵਾਪਸ ਲੈ ਲੇ, ਨਹੀਂ ਤਾਂ ਜਿਹੜੇ ਇਹ ਦੰਗਾਕਾਰੀ ਲੋਕ ਸੀਗੇ ਇਹਨਾਂ ਦੀ ਤਾਂ ਪਲੈਨਿੰਗ ਬਹੁਤ ਵੱਡੀ ਸੀ, ਇਹ ਤਾਂ ਬੰਗਲਾਦੇਸ਼ ਬਣਾਉਣਾ ਚਾਹੁੰਦੇ ਸੀਗੇ ਇਸ ਵੇਲੇ ਦੇਸ਼ ਨੂੰ, ਖਾਸ ਕਰਕੇ ਪੰਜਾਬ ਦੇ ਵੱਲ। ਹੁਣ ਉਹਦੇ ਇਸ ਬਿਆਨ ਦੇ ਉੱਤੇ ਪੈ ਗਿਆ ਤਿੰਨ ਸਭ ਰਫੜ। ਬੀਜੇਪੀ ਨੂੰ ਇਸ ਗੱਲ ਦੀ ਸੱਟ ਵੱਜਣੀ ਸ਼ੁਰੂ ਹੋ ਗਈ ਵੀ ਭਾਈ ਹਰਿਆਣੇ ਦੇ ਵਿੱਚ ਵੋਟਾਂ ਸਿਰ ਦੇ ਉੱਤੇ ਇੱਕ ਅਕਤੂਬਰ ਨੂੰ ਪੈਣੀਆਂ ਤੇ ਇਹ ਤਾਂ ਕਿਤੇ ਮਾਂਜਾ ਹੀ ਨਾ ਲੱਗ ਜਾਏ, ਕਿਤੇ ਡੋਲੂ ਵਾਂਗੂ ਮਾਂਜੇ ਨਾ ਜਾਈਏ ਅਸੀਂ। ਸੋ ਹੁਣ ਜਦੋਂ ਚਾਰੇ ਪਾਸੇ ਤੋਏ ਤੋਏ ਹੋਣ ਲੱਗ ਪਈ ਤੇ ਬੀਜੇਪੀ ਦੇ ਵੱਲੋਂ ਅੱਜ ਬਿਆਨ ਜਾਰੀ ਕੀਤਾ ਗਿਆ ਹੁਣ ਤੋਂ ਕੁਝ ਕੁ ਘੰਟੇ ਪਹਿਲਾਂ। ਉਹਨਾਂ ਨੇ ਦੋ ਟੋਕੇ ਗੱਲ ਕਹੀ ਹੈ ਕਿ ਕੰਗਣਾ ਰਣੌਤ ਦੇ ਇਸ ਬਿਆਨ ਨਾਲ ਅਸੀਂ ਸਹਿਮਤ ਨਹੀਂ। ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿਹੜਾ ਉਹਨਾਂ ਨੇ ਪ੍ਰੈਸ ਨੋਟ ਦੇ ਵਿੱਚ ਲਿਖਿਆ।
ਹੂੰ ਹੂੰ
ਉਹਦੇ 'ਚ ਲਿਖੀ ਹੋਈ ਗੱਲ ਹਿੰਦੀ ਦੇ ਵਿੱਚ ਆ, ਮੈਂ ਤੁਹਾਨੂੰ ਪੰਜਾਬੀ ਦੇ ਵਿੱਚ ਸੁਣਾ ਦਿੰਦਾ। ਕੰਗਣਾ ਰਣੌਤ ਵੱਲੋਂ ਕਿਸਾਨ ਅੰਦੋਲਨ ਦੇ ਬਾਰੇ ਦਿੱਤਾ ਗਿਆ ਬਿਆਨ ਪਾਰਟੀ ਦਾ ਨਹੀਂ ਆ, ਪਾਰਟੀ ਦਾ ਮਤ ਨਹੀਂ ਆ। ਭਾਰਤੀ ਜਨਤਾ ਪਾਰਟੀ ਕੰਗਣਾ ਰਣੌਤ ਦੇ ਬਿਆਨ ਦੇ ਨਾਲ ਪੂਰੀ ਤਰ੍ਹਾਂ ਅਸਹਿਮਤੀ ਪ੍ਰਗਟ ਕਰਦੀ ਹੈ। ਪਾਰਟੀ ਦੇ ਵੱਲੋਂ ਪਾਰਟੀ ਦੇ ਨੀਤੀਗਤ ਵਿਸ਼ਿਆਂ ਦੇ ਉੱਤੇ ਬੋਲਣ ਦੇ ਲਈ ਕੰਗਣਾ ਰਣੌਤ ਨੂੰ ਨਾ ਤਾਂ ਕੋਈ ਇਜਾਜ਼ਤ ਹੈ ਤੇ ਨਾ ਹੀ ਉਹਦੇ ਅਧਿਕਾਰ ਖੇਤਰ ਦੇ ਵਿੱਚ ਇਹੋ ਜਿਹੇ ਬਿਆਨ ਆਉਂਦੇ ਆ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਵੱਲੋਂ ਕੰਗਣਾ ਰਣੌਤ ਨੂੰ ਇਹ ਹਦਾਇਤ ਦਿੱਤੀ ਜਾਂਦੀ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਬਿਆਨ ਭਵਿੱਖ ਦੇ ਵਿੱਚ ਨਾ ਦਿੱਤਾ ਜਾਵੇ। ਇਹ ਬੀਜੇਪੀ ਦੇ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਗਿਆ ਹੈ।
ਹੂੰ ਹੋਰ ਕੋਈ ਰੈਪਰੀਮੈਂਡ ਨਹੀਂ ਕੀਤਾ ਗਿਆ ਪਾਰਟੀ ਵੱਲੋਂ ਉਹਨਾਂ ਨੂੰ?
ਨਹੀਂ, ਕੁਛ ਨਹੀਂ ਕੀਤਾ ਗਿਆ ਜੀ। ਦੇਖੋ, ਜਨਤਾ ਦੀ ਚੁਣੀ ਹੋਈ ਨੁਮਾਇੰਦਾ ਜੀ, ਹੋਰ ਉਹਨੂੰ ਹੋ ਸਕਦਾ ਫੋਨ ਦੇ ਉੱਤੇ ਝਾੜ ਪਾਈ ਹੋਵੇ, ਉਹਨੂੰ ਕਿਹਾ ਹੋਵੇ ਵੀ ਭਾਈ ਰੇਸ ਦੇ ਉੱਤੇ ਪੈਰ ਨਹੀਂ ਰੱਖਣਾ, ਮਾੜਾ ਜਿਹਾ ਬ੍ਰੇਕ ਦੇ ਉੱਤੇ ਵੀ ਰੱਖਣਾ, ਸ਼ਾਇਦ ਉਹਨੂੰ ਕਿਹਾ ਹੋਵੇ। ਪਰ ਅਫੀਸ਼ੀਅਲ ਤੌਰ ਦੇ ਉੱਤੇ ਲੋਕਾਂ ਦੇ ਸਾਹਮਣੇ ਸਿਰਫ ਇਹ ਕੁੱਲ ਮਿਲਾ ਕੇ ਮੈਂ ਸਤਰਾਂ ਗਿਣ ਲਵਾਂ ਜੀ, ਸੱਤ ਲਾਈਨਾਂ, ਸੱਤਾਂ ਦੇ ਵਿੱਚੋਂ ਵੀ ਪੰਜ ਲਾਈਨਾਂ ਦੇ ਵਿੱਚ ਉਹਦਾ ਜ਼ਿਕਰ ਹੈਗਾ ਵੀ ਉਹਦੇ ਨਾਲ ਸੰਬੰਧਿਤ ਆ। ਬਾਕੀ ਤੇ ਚਲੋ ਭਾਰਤੀ ਜਨਤਾ ਪਾਰਟੀ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ ਤੇ ਸਬਕਾ ਪ੍ਰਯਾਸ ਦੇ ਸਿਧਾਂਤ ਉੱਤੇ ਚੱਲਦੀ ਹੈ, ਇਦਾਂ ਦੀਆਂ ਗੱਲਾਂ, ਪਰ ਚਾਰਾਂ ਪੰਜਾਂ ਲਾਈਨਾਂ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਭਾਈ ਬੀਜੇਪੀ ਸਹਿਮਤ ਨਹੀਂ, ਇਹ ਉਹਦੇ ਨਿੱਜੀ ਤੌਰ ਦੇ ਉੱਤੇ ਵਿਚਾਰ ਹੈ।
ਕਲਕੱਤੇ ਦੀ ਇੱਕ ਡਾਕਟਰ ਲੜਕੀ ਦੇ, ਲੇਡੀ ਡਾਕਟਰ ਦੇ ਰੇਪ ਦੇ ਵਿੱਚ ਕਿਹਨੇ ਆਪਣਾ ਜੁਰਮ ਇਕਬਾਲ ਕੀਤਾ?
ਇਹ ਜੀ ਜਿਹਨੇ ਰੇਪ ਕੀਤਾ, ਜਿਹਨੇ ਉਸ ਕੁੜੀ ਦਾ ਕਤਲ ਕੀਤਾ, ਤੇ ਉਸ ਬੰਦੇ ਦੇ ਵੱਲੋਂ ਅੱਜ ਆਪਣੀ ਜਿਹੜੀ ਆ ਉਹ ਗੱਲ ਪੋਲੀਗ੍ਰਾਫ ਟੈਸਟ ਦੇ ਵਿੱਚ ਕਹਿੰਦੇ ਵੀ ਕਬੂਲ ਕਰ ਲਈ ਗਈ ਆ, ਉਹ ਰਿਪੋਰਟ ਸਾਹਮਣੇ ਆ ਗਈ ਆ। ਸੋ ਪਤਾ ਲੱਗਾ ਜੀ ਕਿ ਇਸ ਬੰਦੇ ਦੇ ਜਿਹਦਾ ਨਾਂ ਹੈਗਾ ਜੀ ਸੰਜੇ ਰਾਏ, ਜਿਹੜਾ ਕਿ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਉਹਨੇ ਸਾਰੀ ਗੱਲ ਪੋਲੀਗ੍ਰਾਫ ਟੈਸਟ ਦੇ ਵਿੱਚ ਵੀ ਮੰਨ ਲਈ ਹੈ ਤੇ ਉਦਾਂ ਵੀ ਮੰਨ ਲਈ ਆ। ਪੁਲਿਸ ਨੇ ਕਿਹਾ ਜੀ ਸਾਡੇ ਕੋਲੇ ਮੰਨੀ ਹੈ। ਉਹਨੇ ਇਹ ਗੱਲ ਮੰਨ ਲਈ ਹੈ ਜੀ ਕਿ ਉਸ ਰਾਤ ਨੂੰ ਜਦੋਂ ਇਸ ਟ੍ਰੇਨਿੰਗ ਡਾਕਟਰ ਦੇ ਨਾਲ ਕੋਲਕਾਤਾ ਦੇ ਹਸਪਤਾਲ ਦੇ ਵਿੱਚ ਮੈਂ ਜਬਰ ਜਨਾਹ ਕੀਤਾ, ਉਹਦਾ ਕਤਲ ਕੀਤਾ, ਉਸ ਰਾਤ ਮੈਂ ਆਪਣੇ ਦੋਸਤਾਂ ਨਾਲ ਪਹਿਲਾਂ ਦਾਰੂ ਪੀਤੀ, ਫਿਰ ਮੈਂ ਰੈੱਡ ਲਾਈਟ ਏਰੀਆ 'ਚ ਚਲਾ ਗਿਆ ਅਯਾਸ਼ੀ ਕਰਨ ਦੇ ਲਈ। ਉਸ ਤੋਂ ਬਾਅਦ ਮੈਂ ਇੱਕ ਹੋਰ ਕੁੜੀ ਨਾਲ ਛੇੜਖਾਨੀ ਕੀਤੀ, ਫਿਰ ਮੈਂ ਆਪਣੀ ਗਰਲਫ੍ਰੈਂਡ ਨੂੰ ਵੀਡੀਓ ਕਾਲ ਲਾ ਕੇ ਗੰਦੀਆਂ ਮੰਦੀਆਂ ਗੱਲਾਂ ਕੀਤੀਆਂ, ਫਿਰ ਮੈਂ ਇੱਥੇ ਹਸਪਤਾਲ ਦੇ ਵਿੱਚ ਵਾਪਸ ਆ ਗਿਆ ਤੇ ਮੈਂ ਟ੍ਰੇਨਿੰਗ ਡਾਕਟਰ ਦੇ ਨਾਲ ਇਹ ਸਭ ਕੁਝ ਕੀਤਾ। ਉਹਨੇ ਇਹ ਗੱਲ ਕਬੂਲ ਕਰ ਲਈ ਹੈ।
ਬਾਕੀ ਪਰਲਸ ਕੰਪਨੀ ਦੇ ਨਿਰਮਲ ਸਿੰਘ ਭੰਗੂ ਨਹੀਂ ਰਹੇ ਇਸ ਦੁਨੀਆ ਦੇ ਵਿੱਚ, ਕਿਵੇਂ ਮੌਤ ਹੋਈ ਉਹਨਾਂ ਦੀ?
ਦੇਖੋ ਜੀ, ਉਹਦੀ ਸਿਹਤ ਤਾਂ ਕਾਫੀ ਲੰਮੇ ਸਮੇਂ ਤੋਂ ਖਰਾਬ ਸੀ। ਆਪਾਂ ਮੇਰਾ ਖਿਆਲ ਵੀ ਡੂਢ ਕੁ ਸਾਲ ਪੁਰਾਣੀ ਗੱਲ ਹੋਣੀ ਹੈ ਜਦੋਂ ਖਬਰ ਸਾਂਝੀ ਕੀਤੀ ਸੀ ਕਿ ਉਹ ਹਸਪਤਾਲ ਦੇ ਵਿੱਚ ਦਾਖਲ ਆ ਤੇ ਹਸਪਤਾਲ ਦੇ ਵਿੱਚ ਹੀ ਉਹਦੀਆਂ ਮੌਜਾਂ ਲੱਗੀਆਂ ਪਈਆਂ। ਆਪਾਂ ਇਹ ਖਬਰ ਸਾਂਝੀ ਕੀਤੀ ਸੀ ਵੀ ਮੀਟਿੰਗ ਕੇਂਦਰ ਬਣਿਆ ਪਿਆ ਉਹਦਾ ਹਸਪਤਾਲ ਦਾ ਕਮਰਾ। ਪਰ ਦੂਜੀ ਗੱਲ ਇਹ ਜੀ ਕਿ ਉਹ ਤਿਹਾੜ ਜੇਲ੍ਹ ਦੇ ਵਿੱਚ ਸੀ ਪਿਛਲੇ ਕਾਫੀ ਲੰਮੇ ਸਮੇਂ ਤੋਂ, ਉਹਨੂੰ ਸਿਹਤ ਦੀਆਂ ਕਈ ਸਮੱਸਿਆਵਾਂ ਸੀ। ਭਾਰਤ ਦੇ ਪੰਜ ਕਰੋੜ ਤੋਂ ਵੱਧ ਲੋਕਾਂ ਦੇ ਪੈਸੇ ਲੱਗੇ ਸੀ ਉਹਦੀ ਕੰਪਨੀ ਦੇ ਵਿੱਚ, ਭਾਵੇਂ ਕਿਸੇ ਦਾ ਦਸ ਹਜ਼ਾਰ ਹੋਵੇ, ਭਾਵੇਂ ਕਿਸੇ ਦਾ ਲੱਖ ਹੋਵੇ, ਭਾਵੇਂ ਕਿਸੇ ਦਾ ਵੀਹ ਲੱਖ ਹੋਵੇ, ਭਾਵੇਂ ਕਿਸੇ ਦਾ ਪੰਜ ਹਜ਼ਾਰ ਹੋਵੇ, ਪੰਜ ਕਰੋੜ ਤੋਂ ਵੱਧ ਲੋਕ, ਸਾਢੇ ਪੰਤਾਲੀ ਸੌ ਕਰੋੜ ਆ ਜਿਹੜਾ, ਪਰ ਨਹੀਂ ਸੌਰੀ ਪੰਤਾਲੀ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੇ ਉਹਦੇ ਵਿੱਚ ਲੋਕਾਂ ਨੇ ਇਨਵੈਸਟਮੈਂਟ ਕੀਤੀ ਸੀ। ਸੋ ਹੁਣ ਵੇਖਦੇ ਆ, ਨਿਰਮਲ ਸਿੰਘ ਭੰਗੂ ਦੀ ਤਾਂ ਮੌਤ ਹੋ ਗਈ ਹੈ ਜੀ, ਪਿੱਛੇ ਜੇ ਘਰ ਵਾਲੀ ਵੀ ਗ੍ਰਿਫਤਾਰ ਕੀਤੀ ਸੀਗੀ ਪੁਲਿਸ ਨੇ। ਪਰ ਦੂਜੀ ਗੱਲ ਇਹ ਜੀ ਕਿ ਹੁਣ ਕੀ ਸੱਚੀ ਮੁੱਚੀ ਉਹ ਵੇਲਾ ਕਦੇ ਆਊਗਾ ਵੀ ਇਹਦੀਆਂ ਜਾਇਦਾਦਾਂ ਨੂੰ ਕੁਰਕ ਕਰਕੇ ਜਿਹੜੇ ਲੋਕਾਂ ਦੇ ਪੈਸੇ ਡੁੱਬੇ ਆ ਉਹਨਾਂ ਨੂੰ ਵਾਪਸ ਕੀਤੇ ਜਾਣਗੇ? ਤੇ ਅਗਲਾ ਸਵਾਲ ਇਹ ਹੈ ਕਿ ਕੀ ਪੰਜਾਬ ਦੇ ਲੋਕ ਭਵਿੱਖ ਦੇ ਵਿੱਚ ਕਿਸੇ ਕੰਪਨੀ ਨਾਲ ਚਿੱਟ ਫੰਡ ਦੇ ਉੱਤੇ ਯਕੀਨ ਕਰਨਗੇ ਕਿ ਨਹੀਂ ਕਰਨਗੇ?
ਬਾਕੀ ਜਿਹੜੀ ਸ਼ੰਭੂ ਬਾਰਡਰ ਖੋਲ੍ਹਣ ਦੀ ਗੱਲ ਚੱਲ ਰਹੀ ਸੀ, ਹਰਿਆਣੇ ਦੀ ਸਰਕਾਰ ਨਾਲ ਕਿਸਾਨਾਂ ਦੀ ਹੋਈ ਮੀਟਿੰਗ ਦੇ ਵਿੱਚੋਂ ਕੀ ਨਿਕਲਿਆ?
ਕੁਛ ਨਹੀਂ ਨਿਕਲਿਆ ਜੀ, ਇਹ ਬੇਸਿੱਟਾ ਰਹੀ ਹੈ। ਜਿਹੜੀ ਹਰਿਆਣੇ ਦੀ ਪੁਲਿਸ ਤੇ ਹੋਰ ਜਿਹੜੇ ਅਧਿਕਾਰੀ ਆ, ਉਹ ਇਹ ਗੱਲ ਕਹਿੰਦੇ ਵੀ ਭਾਈ ਤੁਸੀਂ ਟਰੈਕਟਰ ਟਰਾਲੀਆਂ ਇੱਥੇ ਹੀ ਛੱਡ ਕੇ ਦਿੱਲੀ ਜਾਓ ਜੇਕਰ ਜਾਣਾ ਤਾਂ। ਕਿਸਾਨ ਇਹ ਗੱਲ ਕਹਿੰਦੇ ਵੀ ਅਸੀਂ ਟਰੈਕਟਰ ਟਰਾਲੀ ਤੋਂ ਬਿਨਾਂ ਬਿਲਕੁਲ ਨਹੀਂ ਜਾਣਾ। ਉਹਦੇ ਪਿੱਛੇ ਕਾਰਨ ਕਿਸਾਨ ਇਹ ਕਹਿੰਦੇ ਆ ਵੀ ਸਾਡੀ ਮੰਗ ਤਾਂ ਮੰਨੀ ਜਾਵੇ ਛੇ ਮਹੀਨੇ, ਸਾਨੂੰ ਬਹਿਣਾ ਪੈ ਜੇ ਦੋ ਸਾਲ, ਸਾਨੂੰ ਬਹਿਣਾ ਪੈ ਜੇ ਤਿੰਨ ਮਹੀਨੇ, ਪਰ ਅਸੀਂ ਉੱਥੇ ਰਵਾਂਗੇ ਕਿੱਥੇ? ਇਹ ਟਰਾਲੀਆਂ ਸਾਡਾ ਘਰ ਵੀ ਆ, ਸਾਡੀ ਕਿਚਨ ਵੀ ਆ, ਸਾਡਾ ਤਾਂ ਸਭ ਕੁਝ ਹੀ ਟਰਾਲੀਆਂ। ਅਸੀਂ ਬਿਨਾਂ ਟਰਾਲੀਆਂ ਤੋਂ ਕਿਵੇਂ ਜਾਵਾਂਗੇ, ਰਵਾਂਗੇ ਕਿੱਥੇ, ਖਾਵਾਂਗੇ ਕੀ ਉੱਥੇ? ਸੋ ਇਸ ਗੱਲ ਦੇ ਉੱਤੇ ਅਸਹਿਮਤੀ ਫੇਰ ਬਣ ਗਈ ਆ, ਅਸਹਿਮਤੀ ਰਹੀ ਆ, ਬਿਲਕੁਲ ਗੱਲਬਾਤ ਫਿਰ ਟੁੱਟ ਗਈ ਆ। ਸੁਪਰੀਮ ਕੋਰਟ ਇਹ ਗੱਲ ਕਹਿੰਦੀ ਵੀ ਦੋਵੇਂ ਧਿਰਾਂ ਗੱਲਬਾਤ ਜਾਰੀ ਰੱਖਣ, ਪਰ ਗੱਲਬਾਤ ਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ।
ਅੱਛਾ, ਮੇਰਾ ਖਿਆਲ ਹੈ ਭਗਵੰਤ ਮਾਨ ਪਹਿਲੇ ਚੀਫ ਮਿਨਿਸਟਰ ਨੇ ਜਿਨ੍ਹਾਂ ਨੇ ਆਪਣੀ ਰਿਹਾਇਸ਼ ਪਹਿਲਾਂ ਚੰਡੀਗੜ੍ਹ ਦੇ ਵਿੱਚ ਤਾਂ ਸੀ ਐਮ ਦਾ ਰੈਜ਼ੀਡੈਂਸ ਹੈਗਾ ਹੀ, ਬਾਕੀ ਦੁਆਬੇ ਦੇ ਵਿੱਚ ਉਹਨਾਂ ਨੇ ਆਪਣੀ ਰਿਹਾਇਸ਼ ਰੱਖੀ ਹੈ ਤਾਂ ਕਿ ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਚੰਡੀਗੜ੍ਹ ਨਾ ਜਾਣਾ ਪਵੇ। ਹੁਣ ਇਹ 'ਚ ਕੀ ਬਦਲੀ ਹੋ ਰਹੀ ਹੈ?
ਦੇਖੋ ਜੀ, ਨਵੀਂ ਜਾਣਕਾਰੀ ਆਈ ਵੀ ਜਲੰਧਰ ਦੇ ਵਿੱਚ ਗਿਆਰਾਂ ਏਕੜ ਦੀ ਪ੍ਰਾਪਰਟੀ ਹੈ ਜਿਹੜੀ, ਉਹ ਜਿਹੜਾ ਘਰ ਹੈਗਾ ਤੇ ਉਹਨੂੰ ਹੁਣ ਤਿਆਰ ਕੀਤਾ ਜਾ ਰਿਹਾ, ਉਹਨੂੰ ਰੈਨੋਵੇਟ ਕੀਤਾ ਜਾ ਰਿਹਾ ਤੇ ਪੁਰਾਣੀ ਬਾਰਾਦਰੀ ਇਲਾਕੇ ਦੇ ਵਿੱਚ ਹੈ ਤੇ ਇਹ ਘਰ ਬਹੁਤ ਪੁਰਾਣਾ, ਇਹ ਘਰ ਹੈਗਾ ਜੀ ਇੱਕ ਸੌ ਛਿਹੱਤਰ ਸਾਲ ਪੁਰਾਣਾ ਹਾਊਸ ਹੈ ਜਿਹੜਾ ਉਹ ਫਾਈਨਲ ਕੀਤਾ ਗਿਆ। ਇਹਦੇ ਬਾਹਰ ਜਿਹੜਾ ਬੋਰਡ ਲੱਗਾ ਹੋਇਆ ਉਹ ਹੈਗਾ ਜੀ ਡਿਵੀਜ਼ਨਲ ਕਮਿਸ਼ਨਰ ਰੈਜ਼ੀਡੈਂਸ। ਇਹਦੇ ਵਿੱਚ ਰਹਿਣਗੇ ਭਗਵੰਤ ਮਾਨ ਹੋਰੀ। ਸ਼ਾਇਦ ਉਹ ਵੀ ਛੋਟਾ ਘਰ ਪੈ ਗਿਆ ਜਾਂ ਉਹਨਾਂ ਦੀਆਂ ਗਤੀਵਿਧੀਆਂ ਇੱਥੇ ਵੱਧ ਹੋਣਗੀਆਂ, ਪਰ ਇਸ ਘਰ ਦੇ ਵਿੱਚ ਹੁਣ ਰਹਿਣਗੇ ਭਗਵੰਤ ਮਾਨ ਪਰਿਵਾਰ ਦੇ ਸਮੇਤ ਜੀ, ਤੇ ਇਹਦੀ ਤਿਆਰੀ ਕੀਤੀ ਜਾ ਰਹੀ ਹੈ। ਜਦੋਂ ਮੁਕੰਮਲ ਹੋ ਗਿਆ ਉਹ ਇਧਰਲੇ ਪਾਸੇ ਸ਼ਿਫਟ ਹੋ ਜਾਣਗੇ।
ਸੋ ਚੀਫ ਮਿਨਿਸਟਰ ਪੰਜਾਬ ਦੇ ਹੁਣ ਦੋ ਰੈਜ਼ੀਡੈਂਸ ਹੋਣਗੇ, ਇੱਕ ਚੰਡੀਗੜ੍ਹ, ਇੱਕ ਜਲੰਧਰ।
ਬਿਲਕੁਲ ਜੀ, ਬਿਲਕੁਲ।
ਪਹਿਲਾਂ ਤਾਂ ਚੰਡੀਗੜ੍ਹ ਹੀ ਹੁੰਦਾ ਸੀ ਜੀ।
ਪਹਿਲਾਂ ਚੰਡੀਗੜ੍ਹ ਹੀ ਹੁੰਦਾ ਸੀ ਜੀ, ਪਰ ਉਹਨਾਂ ਨੇ ਆ ਜਿਹੜੀ ਆ ਜ਼ਿਮਨੀ ਚੋਣ ਹੋਈ ਜਲੰਧਰ ਦੀ, ਉਸ ਤੋਂ ਕੁਝ ਕੁ ਸਮਾਂ ਪਹਿਲਾਂ ਤੇ ਜਲੰਧਰ ਦੇ ਇੱਧਰ ਕੈਂਟ ਖੇਤਰ ਦੇ ਵਿੱਚ ਦੀਪਨਗਰ ਦੇ ਵਿੱਚ ਘਰ ਲਿਆ ਸੀ, ਪਰ ਉਸ ਤੋਂ ਬਾਅਦ ਹੁਣ ਇੱਥੇ ਸ਼ਿਫਟ ਹੋ ਰਹੇ ਸ਼ਹਿਰ ਦੇ ਵਿੱਚ ਜੀ।
ਇਹ ਜ਼ਿਆਦਾ ਇਫੈਕਟਿਵ ਹੈ ਐਡਮਿਨਿਸਟ੍ਰੇਸ਼ਨ ਪੁਆਇੰਟ ਆਫ View ਤੋਂ?
ਹਾਂ ਬਿਲਕੁਲ ਜੀ, ਦੇਖੋ ਇੱਕ ਤਾਂ ਵੱਡਾ ਘਰ ਆ, ਇਹਦੇ ਵਿੱਚ ਮੀਟਿੰਗ ਹਾਲ ਵੱਡਾ, ਸ਼ਾਇਦ ਹੋਰ ਵੀ ਹੋਣਗੇ ਕਾਰਨ, ਪਰ ਇਹ ਹੈ ਜੀ ਕਿ ਇਹ ਘਰ ਉਹਦੇ ਨਾਲੋਂ ਬਹੁਤ ਵੱਡਾ ਹੈ, ਇਹ ਸਰਕਾਰੀ ਘਰ ਹੈ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਮੀਂਹ ਥਿੰਦ ਸਾਹਿਬ ਹਰ ਰੋਜ਼ ਖਬਰ ਆਉਂਦੀ ਵੀ ਕਿਸੇ ਥਾਂ ਦੇ ਉੱਤੇ ਪੈ ਗਿਆ, ਕਿਣਮਣ ਜਿਹੀ ਹੋਈ ਹੈ, ਕੋਈ ਬਾਹਲਾ ਮੀਂਹ ਤਾਂ ਨਹੀਂ ਵੀ ਆਪਾਂ ਕਹਿ ਦਈਏ ਵੀ ਭਾਈ ਬਈ ਦੋ ਘੰਟੇ ਬੰਬ ਬਲਾ ਤੇ ਮੀਂਹ ਨੇ, ਐਦਾਂ ਤਾਂ ਕਿਤੇ ਵੀ ਨਹੀਂ ਹੋਇਆਗਾ ਹਾਲੇ ਤੱਕ ਭਾਦੋਂ ਨੇ ਜਦੋਂ ਦਾ ਮਹੀਨਾ ਚੜਿਆ। ਪਰ ਅੱਜ ਵੀ ਜਿਵੇਂ ਜਲੰਧਰ ਦੇ ਵਿੱਚ ਤੇ ਪੰਜ ਕੁ ਮਿੰਟ ਕਣੀਆਂ ਜਿਹੀਆਂ ਪੈ ਗਈਆਂ ਆ, ਫਗਵਾੜਿਓਂ ਖਬਰ ਆਈ ਵੀ ਭਾਈ ਭੂਰ ਜੀ ਉੱਥੇ ਪਈ ਆ, ਫਰੀਦਕੋਟ ਦੇ ਵਿੱਚ ਬਿਲਕੁਲ ਨਹੀਂ ਕਣੀਆਂ ਪਈਆਂ। ਸੋ ਮੀਂਹ ਮੀਂਹ ਵਾਂਗੂ ਤਾਂ ਨਹੀਂ ਪੈ ਰਿਹਾ, ਪਰ ਕਦੇ ਕਦੇ ਚਿਰਗਲ ਜਿਹਾ ਵੱਜ ਜਾਂਦਾ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਪੰਜਾਬ ਦੇ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈਗੀ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਧੰਨਵਾਦ ਜੀ, ਧੰਨਵਾਦ।
Red F M.